ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦੇ ਨਾਲ ਅਸੀਂ ਆਏ ਹਾਂ, ਸਾਰਿਆਂ ਦੇ ਲਈ ਆਏ ਹਾਂ ਇੱਥੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਜਿੰਨਾ ਨੁਕਸਾਨ ਹੋ ਚੁੱਕਿਆ ਹੈ। ਸੋ ਜਿੰਨਾ ਤੋਂ ਥੋੜਾ ਥੋੜਾ ਜੋ ਜੋ ਵੀ ਬਣਦਾ ਹੈ, ਸਰਦਾ ਹੈ, ਉਹ ਸਾਰੇ ਜਣੇ ਆਪਣੀ, ਅਸੀਂ ਵੀ ਆਪਣੀ ਹੈਲਪ ਕਰਨ ਆਏ ਹਾਂ ਸਾਰਿਆਂ ਦਾ, ਸਾਰਿਆਂ ਦੇ ਕੋਲ ਜੀ। ਅਸੀਂ ਰਾਸ਼ਨ ਲੈ ਕੇ ਆਏ ਹਾਂ।
ਕਿੱਥੇ ਲੈ ਕੇ ਜਾ ਰਹੇ ਹੋ?
ਅਸੀਂ ਪਿੰਡ ਲੈ ਕੇ ਜਾ ਰਹੇ ਹਾਂ। ਮੈਨੂੰ ਪਿੰਡ ਦਾ ਨਾਮ ਤੇ ਨਹੀਂ ਪਤਾ ਕਿ ਨਾਨਕਪੁਰ ਅਜਨਾਲੇ ਦੇ ਕੋਲ ਹੈ, ਕਿਉਂਕਿ ਅਜਨਾਲਾ ਮੇਰੇ ਪਿੰਡ ਦੇ ਕੋਲ ਹੈ।
ਨਾਨਕਪੁਰਾ।
ਫਤਿਹਗੜ੍ਹ ਚੂੜੀਆਂ ਤੋਂ ਮੈਂ ਹਾਂ। ਸੋ ਅਸੀਂ ਹੁਣ ਨਾਨਕਪੁਰ ਜਾ ਰਹੇ ਹਾਂ।
ਕਿੰਨਾ ਕੁ ਤੁਸੀਂ ਆਏ, ਲੋਕ ਕਿੰਨੇ ਕੁ ਮਜਬੂਰ ਲੱਗ ਰਹੇ ਨੇ ਤੇ ਕਿੰਨੀ ਕੁ ਜ਼ਰੂਰਤ ਹੈ?
ਮੈਂ ਜਾਣਾ ਹਲੇ, ਮੈਂ ਉੱਥੇ ਜਾ ਕੇ ਨਹੀਂ ਆਈ ਹਲੇ, ਮੈਂ ਜਾ ਕੇ ਦੇਖ ਕੇ ਆਉਂਗੀ। ਜਿੰਨਾ ਅਸੀਂ ਸੋਸ਼ਲ ਮੀਡੀਆ ਦੇ ਥਰੂ ਦੇਖ ਰਹੇ ਹੋ ਤਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਜਿੰਨਾ ਨੁਕਸਾਨ ਹੋਇਆ ਹੈ, ਸਾਰੇ ਜਾਣੇ ਕਿੰਨਾ ਇਸ ਟਾਈਮ ਉਸ ਵਕਤ ਚੋਂ ਨਿਕਲ ਰਹੇ ਨੇ। ਸੋ ਬਾਕੀ ਹੁਣ ਅੰਦਰ ਜਾਂਦੇ ਹਾਂ, ਸਾਰਿਆਂ ਨੂੰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦੇ ਨਾਲ ਅਸੀਂ ਆਏ ਹਾਂ, ਸਾਰਿਆਂ ਦੇ ਲਈ ਆਏ ਹਾਂ ਇੱਥੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਜਿੰਨਾ ਨੁਕਸਾਨ ਹੋ ਚੁੱਕਿਆ ਹੈ। ਸੋ ਜਿੰਨਾ ਤੋਂ ਥੋੜਾ ਥੋੜਾ ਜੋ ਜੋ ਵੀ ਬਣਦਾ ਹੈ, ਸਰਦਾ ਹੈ, ਉਹ ਸਾਰੇ ਜਣੇ ਆਪਣੀ, ਅਸੀਂ ਵੀ ਆਪਣੀ ਹੈਲਪ ਕਰਨ ਆਏ ਹਾਂ।